ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਅੱਜ ਪਹਿਲੀ ਵਾਰੀ ਦੱਸਿਆ ਕਿ ਸਿੱਧੂ ਮੂਸੇਵਾਲਾ ਜਦੋਂ ਇੱਕ ਸ਼ੋਰ ਲਗਾਉਣ ਗਿਆ ਸੀ ਤਾਂ ਉਸ ਨੂੰ ਕੁਝ ਗੈਂਗਸਟਰਾਂ ਵੱਲੋਂ ਰੋਕਿਆ ਗਿਆ ਸੀ ਪਰ ਮੁੜ ਕੇ ਅਸੀਂ ਉਹੀ ਗੈਂਗਸਟਰ ਚਪੇੜਾ ਨਾਲ ਸਿੱਧੇ ਕੀਤੇ ਸੀ ਦੇਖੋ ਬਲਕੌਰ ਸਿੰਘ ਨੇ ਕਿਹੜੇ ਸ਼ੋਹ ਦੀ ਗੱਲ ਦਸੀ ਤੁਹਾਨੂੰ ਇੱਕ ਗੱਲ ਦੱਸਦਾ ਉਹ ਤੁਸੀਂ ਗੈਂਗਸਟਰ ਤੋਂ ਡਰਿਆ ਨਾ ਕਰੋ ਇਹ ਏਡੇ ਮਹਾਨ ਲਾਇਕ ਬੰਦੇ ਹੁੰਦੇ ਆ ਇਹਨਾਂ ਨੇ ਗੋਲੀ ਮਾਰ ਕੇ ਭੱਜਣਾ ਹੁੰਦਾ ਨੂੰ ਦੇਖ ਲਿਆ ਕਰੋ ਮੈਂ ਮੇਰੇ ਪੁੱਤ ਦੇ ਨਾਲ 5 ਸਾਲ ਗੱਨ ਮੈਨ ਬਣ ਕੇ ਰਹਾ ਉਹ ਦਿੱਲੀ ਦੇ ਵਿੱਚ ਸਾਨੂੰ ਸ਼ੋਅ ਨਹੀਂ ਲਾਉਣ ਦਿੰਦੇ ਚਪੇੜਾ ਨਾਲ ਕੁੱਟੇ ਹੋਏ ਨੇ ਜਿਹੜੇ ਕੰਦੇ ਕੁੰਦੇ ਸੀਗੇ ਕੁਝ ਨਹੀਂ ਹੈਗਾ ਕੱਲਾ ਨਾ ਬਣਿਆ ਹੋਇਆ ਸਾਡੀ ਪੁਲਿਸ ਨੇ ਹਵਾ ਬਣਾਤਾ ਡਰਾਮਾ ਬਣਾਤਾ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ ਜੇਲਾਂ ਦੇ ਵਿੱਚੇ ਬੌਸ ਬਣੇ ਬੈਠਿਆ ਚੈਨੀਆਂ ਪਾ ਕੇ ਬੈਠ ਕੇ ਪੜਾ ਕੇ ਰੀਲਾਂ ਬਣਦੀਆਂ ਨੇ ਤੇ ਇੱਕ ਦੋ ਦੋ ਡੀਐਸਪੀ ਉਹਨਾਂ ਦੀ ਸੁਰੱਖਿਆ ਲੈ ਕੇ ਬਲਟ ਪ੍ਰੂਫ ਗੱਡੀ ਲੈ ਕੇ ਉਹ ਪਿਛੀ ਤੇ ਹੁੰਦੇ ਆ ਤਾਂ ਫਿਰ ਵੀਰੋ ਆਮ ਨਾਗਰਿਕ ਦਾ ਬੋਲੂਗਾ ਕੀ ਮੈਂ ਤੁਹਾਨੂੰ ਮੇਰੇ ਪੁੱਤ ਦੇ ਕਤਲ ਦੇ ਬਾਰੇ ਦੱਸਦਾ ਮੂੜਾ ਰੱਲੀ ਆ ਬੜੇ ਜਾਂਦਾ ਸਾਡਾ ਸੀਆਈ ਵਿਭਾਗ ਉਹ ਤੇ 45 ਦਾ ਪਿਸਤੌਲ ਪਾ ਦਿੰਦਾ ਪਰ ਕਿਸੇ ਪੁਲਿਸ ਅਫਸਰ ਨੇ ਇਹ ਗੱਲ ਨਹੀਂ ਪਤਾ ਕੀਤੀ ਇਹ ਪਿਸਤੌਲ ਆਇਆ ਕਿਉਂ ਇਹਦੇ ਪਿਸਤੌਲ ਨੇ ਮਾਰਨਾ ਕਿਨੂੰ ਸੀ ਕੇਵਲ ਪਿਸਤੌਲ ਬੜਿਆ ਪਰਚਾ ਦਿੱਤਾ ਉਹ ਪਿਸਤੌਲ ਮੇਰੇ ਪੁੱਤ ਨੂੰ ਮਾਰਨ ਖਾਤਰ ਆਇਆ ਸੀ ਜੇ ਕਿਸੇ ਨੇ ਉਹਦੀ ਡਗਾਈ ਨਾ ਪੜਤਾਲ ਕੀਤੀ ਹੁੰਦੀ ਤਾਂ ਮੇਰਾ ਪੁੱਤ ਅਜ ਤੁਹਾਡੇ ਦਰਮਿਆਨ ਹੁੰਦਾ ਮੈਂ ਅੱਜ ਕੀ ਗੱਲ ਕਹਿਣਾ ਆਉਨਾ ਮੈਂ ਐਸਐਸਪੀ ਸਾਹਿਬ ਨੂੰ ਵੀ ਕਹਿ ਚੁੱਕਿਆ ਅੱਜ ਤੋਂ ਬਾਅਦ ਸਿੱਧੂ ਪਰਿਵਾਰ ਦਾ ਜੇ ਕੋਈ ਬੰਦਾ ਮਰਦਾ ਸੀ ਐਫਆਈਆਰ ਨਹੀਂ ਕਰਾਵਾਂਗੇ ਚਾਨੂੰ ਤੁਹਾਡੀਆਂ ਜਾਂਚਾਂ ਦੇ ਉੱਤੇ ਪੂਰਾ ਭਰੋਸਾ ਨਹੀਂ ਹੈ ਤੁਸੀਂ ਗੁੰਡਿਆਂ ਦੇ ਨਾਲ ਰਲਿਆ ਹੋਇਆ